ਬਹੁਤ ਸਾਰੇ ਲੋਕਾਂ ਨੂੰ ਅਲੱਗ-ਅਲੱਗ ਚੀਜ਼ਾਂ ਇਕੱਠੀਆਂ ਕਰਨ ਦਾ ਸ਼ੌਂਕ ਹੁੰਦਾ ਹੈ ਤੇ ਬਹੁਤ ਸਾਰੇ ਲੋਕ ਪੁਰਾਣੀਆਂ ਚੀਜ਼ਾਂ ਇਕੱਠੀਆਂ ਕਰਕੇ ਸਾਂਭ ਕੇ ਆਪਣੇ ਕੋਲ ਰੱਖਦੇ ਨੇ। ਕਿਸੇ ਨੂੰ coins, notes, magazines, movie ticket ਇਕੱਠੇ ਕਰਨ ਦਾ ਸ਼ੌਂਕ ਹੁੰਦਾ ਹੈ। ਅੱਜ ਦੀ ਆਪਣੀ ਇਹ ਵੀਡੀਓ ਮੈਂ ਉਹਨਾਂ ਲੋਕਾਂ ਵਾਸਤੇ ਲੈ ਕੇ ਆਇਆ ਹਾਂ ਜੋ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਲੰਬੇ ਸਮੇਂ ਲਈ ਸੰਭਾਲ ਕੇ ਰੱਖਦੇ ਹਨ, ਕਿਉਂਕਿ ਤੁਹਾਡੇ ਵੱਲੋਂ ਜਾਣੇ ਅਣਜਾਣੇ ਵਿੱਚ ਇਕੱਠੀਆਂ ਕੀਤੀਆਂ ਹੋਈਆਂ ਇਹ ਚੀਜ਼ਾਂ ਤੁਹਾਨੂੰ ਕਦੇ ਨਾ ਕਦੇ ਮਾਲਾਮਾਲ ਬਣਾ ਸਕਦੀਆਂ ਹਨ। ਦੋਸਤੋ, ਤੁਹਾਡਾ ਇਹ ਸ਼ੌਂਕ ਕਿਸੇ ਦੀ ਜ਼ਰੂਰਤ ਹੋ ਸਕਦਾ ਹੈ ਔਰ ਆਪਣੀ ਜ਼ਰੂਰਤ ਪੂਰਾ ਕਰਨ ਦੇ ਲਈ ਉਹ ਤੁਹਾਨੂੰ ਮੂੰਹ ਮੰਗੇ ਪੈਸੇ ਵੀ ਦੇ ਸਕਦੇ ਨੇ। ਅਤੇ ਦੋਸਤੋ, ਇਸ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਤੁਸੀਂ ਆਪਣੀਆਂ ਇਕੱਠੀਆਂ ਕੀਤੀਆਂ ਹੋਈਆਂ ਚੀਜ਼ਾਂ ਦੇ ਨਾਲ ਕਿਵੇਂ ਕਿਸੇ ਦੀ ਜ਼ਰੂਰਤ ਪੂਰੀ ਕਰ ਸਕਦੇ ਹੋ ਜਾਂ ਕਿਸੇ ਦਾ ਸ਼ੌਂਕ ਪੂਰਾ ਕਰ ਸਕਦੇ ਹੋ ਔਰ ਇਹਨਾਂ ਚੀਜ਼ਾਂ ਤੋਂ ਤੁਸੀਂ ਕਿਵੇਂ ਪੈਸਾ ਬਣਾ ਸਕਦੇ ਹੋ। ਚੀਜ਼ਾਂ ਨੂੰ ਇਕੱਠੇ ਕਰਕੇ ਵੇਚਣਾ ਕੋਈ ਸੁਣੀ ਸੁਣਾਈ ਗੱਲ ਜਾਂ ਗੱਪ ਨਹੀਂ, ਸਗੋਂ ਇਹਨਾਂ ਵਾਸਤੇ ਪ੍ਰੋਫੈਸ਼ਨਲ ਵੈਬਸਾਈਟਸ ਬਣੀਆਂ ਨੇ ਜਿਨ੍ਹਾਂ ਵਿੱਚ ਤੁਸੀਂ ਸਾਈਨ ਅਪ ਕਰਕੇ ਆਪਣੀ ਚੀਜ਼ਾਂ ਨੂੰ ਚੰਗੇ ਪੈਸਿਆਂ ਦੇ ਨਾਲ ਵੇਚ ਸਕਦੇ ਹੋ। ਅੱਜ ਮੈਂ ਤੁਹਾਨੂੰ ਨੋਟਾਂ ਤੋਂ ਪੈਸੇ ਕਮਾਉਣ ਬਾਰੇ ਦੱਸਣ ਜਾ ਰਿਹਾ ਹਾਂ। ਤੁਸੀਂ ਨੋਟ ਕੀਤਾ ਹੋਵੇਗਾ, ਜਦੋਂ ਕਿਸੇ ਕੋਲ ਕੋਈ ਨਵਾਂ ਨੋਟ ਆਵੇ ਤਾਂ ਉਹ ਉਸ ਨੂੰ ਪਲਟ ਕੇ ਜ਼ਰੂਰ ਦੇਖਦਾ ਹੈ ਕਿ ਇਸ ਦਾ ਨੰਬਰ ਕੀ ਹੈ। ਜੇ ਉਸ ਦੇ ਵਿੱਚ ਸੱਤ ਸੌ ਛਿਆਸੀ ਵਾਲਾ ਨੰਬਰ ਹੋਏ ਤੇ ਬਹੁਤ ਸਾਰੇ ਲੋਕ ਉਸ ਨੋਟ ਨੂੰ ਸੰਭਾਲ ਕੇ ਰੱਖ ਲੈਂਦੇ ਨੇ। ਸਿਰਫ ਪੰਜਾਬ ਵਿੱਚ ਹੀ ਨਹੀਂ, ਪੰਜਾਬ ਤੋਂ ਬਾਹਰ ਵੀ ਸੱਤ ਸੌ ਛਿਆਸੀ ਵਾਲੇ ਨੋਟ ਨੂੰ ਲੱਕੀ ਸਮਝਿਆ ਜਾਂਦਾ ਹੈ। ਲੋਕ ਸੱਤ ਸੌ ਛਿਆਸੀ ਦਾ ਸੰਬੰਧ ਖੁਦਾ ਨਾਲ ਮੰਨਦੇ ਨੇ ਔਰ ਬਹੁਤ ਸਾਰੇ ਲੋਕ ਨੇ ਜਿਹੜੇ ਸੱਤ ਸੌ ਛਿਆਸੀ ਵਾਲੇ ਨੋਟਾਂ ਨੂੰ ਇਕੱਠਾ ਕਰਦੇ ਨੇ ਔਰ ਇਹਨਾਂ ਨੋਟਾਂ ਦੀ ਮਾਰਕੀਟ ਦੇ ਵਿੱਚ ਕਾਫੀ ਡਿਮਾਂਡ ਵੀ ਹੈ। ਸੱਤ ਸੌ ਛਿਆਸੀ ਵਾਲੇ ਨੋਟ ਬਾਰੇ ਇਹ ਵੀ ਕਿਹਾ ਜਾਂਦਾ ਹੈ ਕਿ ਜਿਸ ਕੋਲ ਇਹ ਨੋਟ ਹੁੰਦਾ ਹੈ ਉਸ ਦਾ ਪਰਸ ਜਾਂ ਉਸ ਦਾ ਖਜ਼ਾਨਾ ਕਦੇ ਵੀ ਖਾਲੀ ਨਹੀਂ ਹੁੰਦਾ। ਲੋਕ ਇਹਨਾਂ ਨੋਟਾਂ ਨੂੰ ਤਿਜੋਰੀਆਂ ਵਿੱਚ ਰੱਖਦੇ ਨੇ, ਆਪਣੇ ਪਰਸਾਂ ਵਿੱਚ ਰੱਖਦੇ ਨੇ ਔਰ ਪੀਰਾਂ ਦੀਆਂ ਮਜ਼ਾਰਾਂ ਦੇ ਉੱਪਰ ਵੀ ਜਾ ਕੇ ਚੜਾਉਂਦੇ ਨੇ। ਆਪਣੇ ਕੰਮ ਦੇ ਵਿੱਚ ਬਰਕਤ ਤੇ ਵਾਧਾ ਪਾਉਣ ਵਾਸਤੇ ਲੋਕ ਇਹਨਾਂ ਨੋਟਾਂ ਨੂੰ ਆਪਣੇ ਕੋਲ ਰੱਖਣਾ ਚਾਹੁੰਦੇ ਨੇ ਔਰ ਕਈ ਵਾਰ ਔਰ ਮੈਕਸੀਮਮ ਲੋਕ ਇਹਨਾਂ ਨੂੰ ਦੁੱਗਣੀ ਜਾਂ ਤਿੱਗਣੀ ਕੀਮਤ ਦੇ ਵਿੱਚ ਆਰਾਮ ਨਾਲ ਖਰੀਦ ਲੈਂਦੇ ਨੇ। ਮੈਂ ਆਪ ਬਹੁਤ ਸਾਰੇ ਲੋਕਾਂ ਨੂੰ ਦਸ ਰੁਪਏ ਦਾ ਨੋਟ ਜਿਸ ਦਾ ਨੰਬਰ ਸੱਤ ਸੌ ਛਿਆਸੀ ਸੀ ਪੰਜ ਸੌ ਤੋਂ ਵੱਧ ਰੁਪਏ ਦੇ ਵਿੱਚ ਖਰੀਦਦਿਆਂ ਔਰ ਵੇਚਦਿਆਂ ਵੇਖਿਆ, ਉਹ ਵੀ ਅੱਜ ਤੋਂ ਪੰਜ ਤੋਂ ਦਸ ਸਾਲ ਪਹਿਲਾਂ। ਇਹਨਾਂ ਨੋਟਾਂ ਲਈ ਲੋਕਾਂ ਦਾ ਕਰੇਜ਼ ਹਮੇਸ਼ਾ ਦੇਖਣ ਨੂੰ ਮਿਲਿਆ ਹੈ ਔਰ ਜਿਵੇਂ ਜਿਵੇਂ ਲੋਕਾਂ ਨੂੰ ਇਸ ਦੇ ਬਾਰੇ ਹੋਰ ਜਾਣਕਾਰੀ ਮਿਲਦੀ ਹੈ, ਲੋਕਾਂ ਵਿੱਚ ਹੋਰ ਕਰੇਜ਼ ਵੱਧਦਾ ਹੈ ਇਸ ਨੋਟ ਨੂੰ ਹਾਸਲ ਕਰਨ ਦੇ ਲਈ। ਦੋਸਤੋ, ਮੈਨੂੰ ਲੱਗਦਾ ਹੈ ਕਿ ਹੁਣ ਤੱਕ ਦੀ ਵੀਡੀਓ ਦੇਖ ਕੇ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਨੋਟਾਂ ਤੋਂ ਤੁਸੀਂ ਕਿਵੇਂ ਪੈਸੇ ਕਮਾ ਸਕਦੇ ਹੋ। ਹੁਣ ਤੁਹਾਡੇ ਕੋਲੋਂ ਜਿਨ੍ਹਾਂ ਲੋਕਾਂ ਕੋਲੋਂ ਸੱਤ ਸੌ ਛਿਆਸੀ ਵਾਲੇ ਨੋਟ ਹੋਣਗੇ ਉਹ ਬਹੁਤ ਜ਼ਿਆਦਾ ਖੁਸ਼ ਹੋਏ ਹੋਣਗੇ ਕਿ ਸਾਡੇ ਕੋਲ ਇੱਕ ਖਜ਼ਾਨਾ ਹੈ। ਤੁਹਾਡੇ ਮਨ ਦੇ ਵਿੱਚ ਕਿਤੇ ਨਾ ਕਿਤੇ ਇਹ ਸਵਾਲ ਆਇਆ ਹੋਵੇਗਾ ਕਿ ਅਸੀਂ ਉਹ ਲੋਕਾਂ ਨੂੰ ਕਿਵੇਂ ਲੱਭੀਏ ਜਿਨ੍ਹਾਂ ਨੂੰ ਅਸੀਂ ਇਹ ਨੋਟ ਦਸ ਗੁਣਾ ਕੀਮਤ ਤੇ ਵੇਚ ਸਕੀਏ। ਇਸ ਰਿਲੇਟਡ ਮੈਂ ਤੁਹਾਡੇ ਨਾਲ ਇੱਕ ਅਜਿਹੀ ਵੈਬਸਾਈਟ ਸ਼ੇਅਰ ਕਰਨ ਜਾ ਰਿਹਾ ਜਿਸ ਦੇ ਉੱਪਰ ਤੁਸੀਂ ਇਹ ਨੋਟ ਵੇਚ ਕੇ ਰਾਤੋਂ ਰਾਤ ਮਾਲੋ ਮਾਲ ਹੋ ਸਕਦੇ ਹੋ। ਇਹ ਉਹ ਵੈਬਸਾਈਟ ਹੈ ਜਿਸ ਦੇ ਬਾਰੇ ਬਹੁਤ ਸਾਰੇ ਲੋਕਾਂ ਨੂੰ ਪਤਾ ਵੀ ਹੈ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਅਸੀਂ ਇਸ ਵੈਬਸਾਈਟ ਦੇ ਉੱਪਰ ਨੋਟ ਵੀ ਵੇਚ ਸਕਦੇ ਹਾਂ। ਇਸ ਵੈਬਸਾਈਟ ਦਾ ਨਾਮ ਹੈ ebay dot com। eBay ਇੱਕ ਗਲੋਬਲ ਆਨਲਾਈਨ ਮਾਰਕੀਟ ਪਲੇਸ ਹੈ ਜਿੱਥੇ ਅਸੀਂ ਬਹੁਤ ਸਾਰੀਆਂ ਚੀਜ਼ਾਂ ਖਰੀਦ ਵੀ ਸਕਦੇ ਹਾਂ, ਵੇਚ ਵੀ ਸਕਦੇ ਹਾਂ, ਜਿਵੇਂ ਕਿ ਇਲੈਕਟ੍ਰੋਨਿਕਸ, ਕੁਆਇਨਸ, notes etcetera. Seller ਆਪਣੀ ਚੀਜ਼ਾਂ ਦੀ ਲਿਸਟ ਬਣਾ ਕੇ ਵੈਬਸਾਈਟ ਦੇ ਉੱਪਰ ਵੇਚ ਸਕਦੇ ਨੇ। ਇਸੇ ਤਰ੍ਹਾਂ ਖਰੀਦਣ ਵਾਲੇ ਉਹਨਾਂ ਲਿਸਟਾਂ ਦੇ ਉੱਪਰ ਆਕਸ਼ਨ ਦੇ ਉੱਪਰ ਜਾਂ ਇੱਕ ਬਿਡ ਲਗਾ ਕੇ ਵੀ ਉਹਨਾਂ ਚੀਜ਼ਾਂ ਨੂੰ ਖਰੀਦ ਸਕਦੇ ਨੇ। ਇਹਨਾਂ ਚੀਜ਼ਾਂ ਨੂੰ ਖਰੀਦਣ ਅਤੇ ਵੇਚਣ ਲਈ ਵੈਬਸਾਈਟ ਦੇ ਉੱਪਰ ਤੁਹਾਨੂੰ ਰਜਿਸਟਰ ਕਰਨਾ ਪਏਗਾ। ਜੇ ਤੁਸੀਂ ਚੀਜ਼ਾਂ ਖਰੀਦਣਾ ਚਾਹੁੰਦੇ ਹੋ ਤਾਂ ਤੁਸੀਂ ਇੱਕ ਕਸਟਮਰ ਅਕਾਊਂਟ ਬਣਾ ਸਕਦੇ ਹੋ। ਜੇ ਤੁਸੀਂ ਚੀਜ਼ਾਂ ਨੂੰ ਵੇਚਣਾ ਚਾਹੁੰਦੇ ਹੋ, ਤੁਸੀਂ ਬਿਜ਼ਨਸ ਅਕਾਊਂਟ ਬਣਾ ਸਕਦੇ ਹੋ। ਆਓ ਹੁਣ ਮੈਂ ਤੁਹਾਨੂੰ ਵੈਬਸਾਈਟ ਦੇ ਉੱਪਰ ਆਪਣਾ ਅਕਾਊਂਟ ਬਣਾਉਣ ਦਾ ਤਰੀਕਾ ਦੱਸਦਾ। ਤੁਸੀਂ eBay website ਤੇ ਜਾਓ, ਲੌਗਇਨ ਤੇ ਜਾ ਕੇ ਆਪਣਾ ਇੱਕ ਅਕਾਊਂਟ ਕ੍ਰੀਏਟ ਕਰ ਲਵੋ। ਤੁਸੀਂ ਇੱਕ ਪਰਸਨਲ ਜਾਂ ਬਿਜ਼ਨਸ ਅਕਾਊਂਟ ਵਿੱਚੋਂ ਬਿਜ਼ਨਸ ਅਕਾਊਂਟ ਦੀ ਚੋਣ ਕਰੋ। ਹੁਣ ਤੁਹਾਨੂੰ ਇੱਥੇ ਆਪਣਾ ਨੇਮ, ਈਮੇਲ ਐਡਰੈਸ, ਪਾਸਵਰਡ ਅਤੇ ਹੋਰ ਜਾਣਕਾਰੀ ਭਰਨੀ ਪਏਗੀ। ਇਸ ਦੇ ਨਾਲ ਤੁਹਾਡੇ ਤੋਂ ਹੋਰ ਜਾਣਕਾਰੀ ਵੀ ਮੰਗੀ ਜਾ ਸਕਦੀ ਹੈ। ਇਸ ਤੋਂ ਬਾਅਦ ਤੁਹਾਨੂੰ ਪੇਮੈਂਟ ਇਨਫੋਰਮੇਸ਼ਨ ਲਿੰਕ ਕਰਨ ਦੀ ਜ਼ਰੂਰਤ ਹੈ। ਇਸ ਨੰਬਰ ਦੇ ਜ਼ਰੀਏ ਹੀ ਤੁਸੀਂ ਆਪਣੇ ਖਾਤੇ ਵਿੱਚ ਪੈਸੇ ਪਾਉਣੇ ਹੁੰਦੇ ਨੇ ਅਤੇ ਇਸੇ ਜ਼ਰੀਏ ਹੀ ਤੁਸੀਂ ਖਰੀਦੀਆਂ ਗਈਆਂ ਆਈਟਮਸ ਦੀ ਫੀਸ ਭਰਨੀ ਹੁੰਦੀ ਹੈ। ਦੋਸਤੋ, ਅਕਾਊਂਟ ਬਣਾਉਣ ਤੋਂ ਬਾਅਦ ਆਪਣੇ ਨੋਟ ਨੂੰ ਤੁਸੀਂ eBay ਤੇ ਅਪਲੋਡ ਕਰਕੇ ਆਰਾਮ ਦੇ ਨਾਲ ਵੇਚ ਸਕਦੇ ਹੋ, ਜਿਸ ਦੀ ਲਿਸਟਿੰਗ ਦੇ ਲਈ ਤੁਹਾਨੂੰ eBay ਦੇ ਵਿੱਚ ਬੜੇ ਸਿੰਪਲ ਜਿਹੇ ਸਟੈਪ ਫੋਲੋ ਕਰਨੇ ਪੈਣਗੇ। ਹੁਣ ਮੈਂ ਉਹਨਾਂ ਬਾਰੇ ਤੁਹਾਨੂੰ ਡਿਟੇਲ 'ਚ ਦੱਸਦਾ ਹਾਂ। ਤੁਸੀਂ ਜਿਵੇਂ ਹੀ ਆਪਣੇ ਅਕਾਊਂਟ ਤੇ ਜਾਓਗੇ, ਤੁਹਾਨੂੰ ਉੱਥੇ ਇੱਕ ਸਰਚ ਬਾਰ ਦਿਖ ਜਾਣੀ ਹੈ। ਉਸ ਦੇ ਬਿਲਕੁਲ ਨਾਲ ਹੀ ਆਲ ਕੈਟਾਗਰੀਜ਼ ਦਾ ਆਈਕਨ ਸ਼ੋ ਹੋ ਜਾਵੇਗਾ, ਜਿਸ ਉੱਪਰ ਕਲਿੱਕ ਕਰਨ ਨਾਲ ਹੀ ਤੁਹਾਡੇ ਸਾਹਮਣੇ ਸਾਰੀਆਂ ਆਈਟਮਸ ਦੀ ਇੱਕ ਲਿਸਟ ਆ ਜਾਣੀ ਹੈ। ਤੁਸੀਂ ਉਸ ਵਿੱਚੋਂ ਕੁਆਇਨਸ ਐਂਡ ਪੇਪਰਸ ਉੱਤੇ ਕਲਿੱਕ ਕਰਕੇ ਕੈਟਾਗਰੀ ਸਿਲੈਕਟ ਕਰ ਲਵੋ। ਹੁਣ ਲਿਸਟਿੰਗ ਕਰਨ ਲਈ ਤੁਸੀਂ ਆਪਣੇ ਨੋਟ ਦੀ ਫੋਟੋ ਖਿੱਚ ਕੇ ਜਾਂ ਵੀਡੀਓ ਬਣਾ ਕੇ ਤੁਸੀਂ ਵੈਬਸਾਈਟ ਉੱਤੇ ਅਪਲੋਡ ਕਰ ਦਿਓ। ਇਸ ਦੇ ਨਾਲ ਹੀ ਤੁਹਾਨੂੰ ਕੁਝ ਜਾਣਕਾਰੀ ਭਰਨੀ ਪਵੇਗੀ, ਜਿਵੇਂ ਕਿ ਤੁਹਾਡੇ ਪ੍ਰੋਡਕਟ ਦਾ ਨਾਮ ਕੀ ਹੈ, ਕਲਰ ਕੀ ਹੈ ਅਤੇ ਕੰਡੀਸ਼ਨ ਕਿੱਦਾਂ ਦੀ ਹੈ। ਤੁਸੀਂ ਆਪਣੇ ਨੋਟ ਦੀ ਸਾਰੀ ਜਾਣਕਾਰੀ ਭਰ ਦੇਣੀ ਹੈ। ਸਾਰੀ ਜਾਣਕਾਰੀ ਭਰਨ ਤੋਂ ਬਾਅਦ ਤੁਸੀਂ ਇਸ ਨੋਟ ਦੀ ਕੀਮਤ ਭਰੋ ਜੋ ਤੁਸੀਂ ਗ੍ਰਾਹਕ ਤੋਂ ਲੈਣਾ ਚਾਹੁੰਦੇ ਹੋ। ਤੁਸੀਂ ਕਿਸ ਮੋਡ ਵਿੱਚ ਅਤੇ ਕਿਹੜੇ ਪਲੇਟਫਾਰਮ ਤੋਂ ਪੇਮੈਂਟ ਲੈਣੀ ਹੈ, ਉਹ ਜਾਣਕਾਰੀ ਵੀ ਭਰੋ। ਇਸ ਤੋਂ ਬਾਅਦ ਤੁਸੀਂ ਇੱਕ ਰਿਟਰਨ ਪਾਲਿਸੀ ਵੀ ਸੈੱਟ ਕਰ ਸਕਦੇ ਹੋ, ਜਿਸ ਵਿੱਚ ਤੁਸੀਂ ਆਪਣੀ ਟਰਮ ਐਂਡ ਕੰਡੀਸ਼ਨ ਵੀ ਲਿਖ ਸਕਦੇ ਹੋ। ਇਸ ਤੋਂ ਬਾਅਦ ਤੁਹਾਡੀ ਲਿਸਟਿੰਗ ਤਿਆਰ ਹੋ ਜਾਏਗੀ ਔਰ ਵੈਬਸਾਈਟ ਦੇ ਉੱਪਰ ਪਬਲਿਸ਼ ਹੋ ਜਾਏਗੀ। ਇਸ ਲਈ ਤੁਹਾਨੂੰ ਵੈਬਸਾਈਟ ਨੂੰ ਇੱਕ ਪੇਮੈਂਟ ਕਰਨੀ ਪਏਗੀ, ਜੋ ਕਿ ਇੱਕ ਮੰਥਲੀ ਵੀ ਹੋ ਸਕਦਾ ਹੈ ਔਰ ਵਨ ਟਾਈਮ ਪੇਮੈਂਟ ਵੀ ਹੋ ਸਕਦੀ ਹੈ। ਕਈ ਕੇਸਿਸ ਦੇ ਵਿੱਚ ਕਸਟਮਰ ਨੂੰ ਢਾਈ ਸੌ ਰੁਪਏ ਤੱਕ ਦੀ ਲਿਸਟਿੰਗ ਫ੍ਰੀ ਵੀ ਮਿਲ ਜਾਂਦੀ ਹੈ। ਇਸ ਤਰ੍ਹਾਂ ਤੁਸੀਂ ਆਪਣੇ ਕੋਲ ਪਏ ਸੱਤ ਸੌ ਛਿਆਸੀ ਵਾਲੇ ਨੋਟਾਂ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਵੇਚ ਸਕਦੇ ਹੋ ਔਰ ਇਹਨਾਂ ਦੀ ਚੰਗੀ ਕੀਮਤ ਵੀ ਵਸੂਲ ਸਕਦੇ ਹੋ। ਨੋਟ ਦੇ ਅਕੋਰਡਿੰਗ ਕੀਮਤ ਤੋਂ ਮੇਰਾ ਮਤਲਬ ਨੋਟ ਦੀ ਕੀਮਤ ਤੋਂ ਹੈ, ਕਿਉਂਕਿ ਕਈ ਲੋਕ ਨੋਟ ਦੀ ਕੀਮਤ ਦੇ ਅਨੁਸਾਰ ਉਸ ਨੂੰ ਖਰੀਦਣ ਦੀ ਰਕਮ ਤੈਅ ਕਰਦੇ ਨੇ। ਜੇਕਰ ਨੋਟ ਦਸ ਰੁਪਏ ਦਾ ਹੈ ਤਾਂ ਉਸ ਦੀ ਕੀਮਤ ਦਸ ਰੁਪਏ ਦੇ ਅਕੋਰਡਿੰਗ ਤੈਅ ਕੀਤੀ ਜਾਂਦੀ ਹੈ। ਇਸੇ ਤਰ੍ਹਾਂ ਜੇ ਉਹ ਪੰਜਾਹ ਜਾਂ ਸੌ ਰੁਪਏ ਦਾ ਜਾਂ ਪੰਜ ਸੌ ਰੁਪਏ ਦਾ ਹੈ, ਉਸ ਦੇ ਅਕੋਰਡਿੰਗ ਉਸ ਦੀ ਕੀਮਤ ਤੈਅ ਕੀਤੀ ਜਾਂਦੀ ਹੈ। ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਇਹਨਾਂ ਦੀ ਕੀਮਤ ਸਿਰਫ ਇੰਡੀਅਨ ਰੁਪੀਸ ਦੇ ਵਿੱਚ ਨਹੀਂ, ਸਗੋਂ ਇਹਨਾਂ ਨੂੰ ਡਾਲਰਸ ਦੇ ਵਿੱਚ ਵੀ ਲੋਕ ਖਰੀਦਦੇ ਨੇ। ਦੋਸਤੋ, ਇਹ ਤਾਂ ਮੈਂ ਤੁਹਾਨੂੰ ਸਿਰਫ ਇੱਕ ਨੋਟ ਦੀ ਐਗਜ਼ਾਮਪਲ ਦੇ ਕੇ ਸਮਝਾਇਆ ਹੈ। ਐਸੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਜੋ ਲੋਕ ਲੈਣ ਲਈ ਉਤਾਵਲੇ ਬੈਠੇ ਨੇ ਔਰ ਮੂੰਹ ਮੰਗੀ ਰਕਮ ਦੇਣ ਲਈ ਤਿਆਰ ਬੈਠੇ ਨੇ। ਇਹਨਾਂ ਵਿੱਚੋਂ ਜੇ ਮੈਂ ਤੁਹਾਡੇ ਕੋਲ ਹੋਰ ਐਗਜ਼ਾਮਪਲ ਲੈ ਕੇ ਜਾਵਾਂ ਤਾਂ ਬਹੁਤ ਸਾਰੀਆਂ ਐਸੀਆਂ ਆਈਟਮਸ ਜਿਹੜੀਆਂ ਸਾਡੇ ਪੁਰਾਤਨ ਸਮੇਂ ਦੇ ਵਿੱਚ ਸਾਡੇ ਕੋਲ ਪਈਆਂ ਨੇ, ਜਿਨ੍ਹਾਂ ਵਿੱਚੋਂ ਸੁਰਾਈਆਂ ਹੋ ਗਈਆਂ, ਪੇਂਟਿੰਗਸ ਹੋ ਗਈਆਂ ਜਾਂ ਕਿਸੇ ਰਾਜੇ ਮਹਾਰਾਜਾ ਦੇ ਕੋਈ ਨਾ ਕੋਈ ਹਥਿਆਰ ਹੋ ਗਏ ਜਾਂ ਹੋਰ ਚੀਜ਼ਾਂ ਹੋ ਗਈਆਂ। eBay ਵਰਗੀਆਂ ਬਹੁਤ ਸਾਰੀਆਂ ਹੋਰ ਵੈਬਸਾਈਟਸ ਨੇ ਜਿਨ੍ਹਾਂ ਉੱਪਰ ਤੁਸੀਂ ਲਿਸਟਿੰਗ ਕਰਕੇ ਆਰਾਮ ਦੇ ਨਾਲ ਇਹਨਾਂ ਆਈਟਮਸ ਨੂੰ ਸੈਲ ਕਰਕੇ ਪੈਸੇ ਬਣਾ ਸਕਦੇ ਹੋ। ਜੇ ਤੁਸੀਂ ਚਾਹੁੰਦੇ ਹੋ ਕਿ ਉਹਨਾਂ ਸਾਰੀਆਂ ਵੈਬਸਾਈਟਸ ਦੇ ਲਿੰਕ ਤੁਹਾਨੂੰ ਭੇਜਾਂ, ਮੈਨੂੰ ਕਮੈਂਟ ਬਾਕਸ 'ਤੇ ਕਮੈਂਟ ਕਰੋ। ਤੁਸੀਂ ਆਪਣੀਆਂ ਇਹਨਾਂ ਆਈਟਮਸ ਨੂੰ ਰੈਂਟ ਉੱਤੇ ਵੀ ਦੇ ਸਕਦੇ ਹੋ। ਤੁਹਾਡੇ ਕੋਲ ਜਿੰਨੀਆਂ ਪੁਰਾਣੀਆਂ ਲਿਮਟਿਡ ਮਿਲਣ ਵਾਲੀਆਂ ਚੀਜ਼ਾਂ ਹੋਣਗੀਆਂ, ਓਨਾ ਹੀ ਤੁਹਾਨੂੰ ਪ੍ਰੋਫਿਟ ਜ਼ਿਆਦਾ ਹੋਏਗਾ ਔਰ ਲੋਕ ਰੈਂਟ ਤੇ ਲੈਣ ਵਾਸਤੇ ਵੀ ਤੁਹਾਨੂੰ ਬਾਰ-ਬਾਰ ਕੰਟੈਕਟ ਕਰਨਗੇ। ਇਹ ਚੀਜ਼ਾਂ ਸਾਡੇ ਵਿਰਸੇ ਨਾਲ ਜੁੜੀਆਂ ਟ੍ਰੈਡੀਸ਼ਨ ਵੀ ਹੋ ਸਕਦੀਆਂ ਨੇ, ਜਿਵੇਂ ਚਰਖਾ, ਮਧਾਣੀ, ਪੁਰਾਣੇ ਟੀਵੀ ਜਾਂ ਸੰਦੂਕ। ਦੋ ਤਿੰਨ ਘੰਟੇ ਦੇ ਫੰਕਸ਼ਨ ਲਈ ਵੀ ਲੋਕ ਇਹ ਚੀਜ਼ਾਂ ਰੈਂਟ ਤੇ ਲੈਂਦੇ ਨੇ। ਇਸ ਦੇ ਨਾਲ ਨਾਲ ਜੋ ਲੋਕ ਮੂਵੀਜ਼ ਬਣਾਉਂਦੇ ਨੇ ਜਾਂ ਸੀਰੀਅਲ ਬਣਾਉਂਦੇ ਨੇ, ਉਹਨਾਂ ਨੂੰ ਐਸੀਆਂ ਯੂਨੀਕ ਚੀਜ਼ਾਂ ਦੀ ਜ਼ਰੂਰਤ ਪੈਂਦੀ ਹੈ ਜੋ ਉਹਨਾਂ ਨੇ ਵਿਰਸਾ ਦਿਖਾਉਣਾ ਹੁੰਦਾ ਹੈ, ਇਸ ਲਈ ਉਹ ਤੁਹਾਨੂੰ ਵਧੀਆ ਅਮਾਉਂਟ ਪੇ ਕਰਕੇ ਰੈਂਟ ਤੇ ਲੈ ਲੈਂਦੇ ਨੇ। ਇਸ ਦੀ ਇੱਕ ਬਹੁਤ ਹੀ ਵਧੀਆ ਐਗਜ਼ਾਮਪਲ ਹੈ, ਇੱਕ ਮੂਵੀ ਆਈ ਸੀ ਜਿਸ ਦਾ ਨਾਂ ਸੀ ਰੇਡੂਆ। ਉਸ ਦੇ ਵਿੱਚ ਇੱਕ ਬਹੁਤ ਪੁਰਾਣਾ ਰੇਡੀਓ ਯੂਜ਼ ਕੀਤਾ ਗਿਆ ਸੀ ਅਤੇ ਅੱਧੇ ਲੋਕ ਪੁਰਾਣੀਆਂ ਕਿਤਾਬਾਂ ਦੀ ਤਲਾਸ਼ ਵਿੱਚ ਰਹਿੰਦੇ ਨੇ ਜੋ ਹੁਣ ਤੱਕ ਪਬਲਿਸ਼ ਵੀ ਨਹੀਂ ਹੋ ਪਾਈਆਂ, ਜਿਹੜੀਆਂ ਕਿ ਪਬਲਿਸ਼ਰ ਕੋਲ ਆਸਾਨੀ ਨਾਲ ਨਹੀਂ ਮਿਲਦੀਆਂ, ਔਰ ਲੋਕ ਪੋਸਟਾਂ ਪਾ ਕੇ ਉਹਨਾਂ ਕਿਤਾਬਾਂ ਨੂੰ ਲੱਭਦੇ ਨੇ ਔਰ ਚੰਗੇ ਪੇਮੈਂਟ ਦੇ ਕੇ ਉਹ ਕਿਤਾਬਾਂ ਨੂੰ ਖਰੀਦਦੇ ਨੇ। ਦੋਸਤੋ, ਹੁਣ ਮੈਂ ਇਹ ਕੁਝ ਆਈਡੀਆ ਤੁਹਾਡੇ ਨਾਲ ਸ਼ੇਅਰ ਕੀਤੇ ਨੇ, ਇਹ ਹੁਣ ਤੁਹਾਡੇ ਤੇ ਹੈ ਤੁਸੀਂ ਇਹਨੂੰ ਕਿਵੇਂ ਪ੍ਰੈਕਟੀਕਲ ਲਾਈਫ ਦੇ ਵਿੱਚ ਕਿਵੇਂ ਯੂਜ਼ ਕਰਨਾ ਹੈ, ਤੁਸੀਂ ਇਹਨਾਂ ਤੋਂ ਕਿਵੇਂ ਇਨਕਮ ਜਨਰੇਟ ਕਰਨੀ ਹੈ। ਤੁਸੀਂ ਆਪਣੀ ਕ੍ਰੀਏਟੀਵਿਟੀ ਦੇ ਨਾਲ ਇਹਨਾਂ ਕੰਮਾਂ ਨੂੰ ਆਪਣੇ ਅਕੋਰਡਿੰਗ ਕਰ ਸਕਦੇ ਹੋ ਔਰ ਅੱਛੇ ਮੋਟੇ ਤੁਸੀਂ ਪੈਸੇ ਕਮਾ ਸਕਦੇ ਹੋ। ਐਜ਼ ਏ ਟੀਚਰ ਮੈਂ ਤੁਹਾਨੂੰ ਸਿਰਫ ਗਾਈਡ ਕਰ ਸਕਦਾ ਹਾਂ, ਤੁਹਾਡੀ ਕਾਪੀ ਪੈਨ ਫੜ ਕੇ ਮੈਂ ਤੁਹਾਨੂੰ ਲਿਖਣਾ ਨਹੀਂ ਸਿਖਾ ਸਕਦਾ, ਉਹ ਤੁਸੀਂ ਖੁਦ ਕਰਨਾ ਹੈ। ਤੁਸੀਂ ਇਹਨਾਂ ਚੀਜ਼ਾਂ ਨੂੰ, ਇਹਨਾਂ ਆਈਡੀਆਜ਼ ਨੂੰ ਕਿਵੇਂ ਇੰਪਲੀਮੈਂਟ ਕਰਨਾ ਹੈ, ਜੇ ਉਹਦੇ ਵਿੱਚ ਤੁਹਾਨੂੰ ਮੇਰੀ ਹੈਲਪ ਦੀ ਲੋੜ ਹੈ ਮੈਨੂੰ ਜ਼ਰੂਰ ਦੱਸੋ, ਮੈਂ ਤੁਹਾਡੀ ਹੈਲਪ ਕਰੂੰਗਾ, ਲੇਕਿਨ ਆਪਣਾ ਕੰਮ ਅੱਜ ਤੋਂ ਕਰਨਾ ਸ਼ੁਰੂ ਕਰ ਦਿਓ। ਅੱਜ ਦੀ ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਇੱਕ ਨਵੇਂ ਆਈਡੀਆ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ ਰਣਜੀਤ ਪਾਲ।